ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ ਜੀ। ਸਾਢੇ ਦਸ ਵੱਜ ਗਏ ਕੱਖਾਂ ਨੂੰ। ਧੁੱਪ, ਟੈਂਪਰੇਚਰ ਪੈਂਤੀ ਛੱਤੀ ਡਿਗਰੀ ਹੋਇਆ ਵਾ। ਥੋੜਾ ਜਿਹਾ ਹਵਾ ਕਰਕੇ ਸਾਹ ਜਿਹਾ ਆ ਰਿਹਾ। ਜਿਹੜੇ ਕਹਿੰਦੇ ਨਾ ਸੱਤਰ ਰੁਪਏ, ਪਚੱਤਰ ਰੁਪਏ, ਹਾਏ ਦੁੱਧ ਮਹਿੰਗਾ ਏ, ਹਾਏ ਦੁੱਧ ਮਹਿੰਗਾ ਏ। ਜਿਹੜਾ ਨੂੰ ਦੁੱਧ ਮਹਿੰਗਾ ਲੱਗਦਾ ਸੱਤਰ ਪਚੱਤਰ ਰੁਪਏ ਵਾਲਾ, ਉਹਨਾਂ ਨੂੰ ਬੇਨਤੀ ਆ, ਜਿਹੜੇ ਏਸੀਆਂ 'ਚ ਬੈਠੇ ਅੰਦਰ ਦਫ਼ਤਰਾਂ 'ਚ ਬੈਠੇ ਆ, ਏਸੀਆਂ 'ਚ ਏਸੀ ਛੱਡੀ ਬੈਠੇ ਆ ਘਰਾਂ 'ਚ, ਉਹਨਾਂ ਨੂੰ ਸੱਤਰ ਰੁਪਏ ਨੂੰ ਦੁੱਧ ਲੱਗਦਾ ਮਹਿੰਗਾ। ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਇੱਕ ਦਿਹਾੜੀ ਸਾਡੇ ਨਾਲ ਤੁਸੀਂ ਕੰਮ ਕਰਾਉਣਾ ਹੈ, ਜੋ ਵੀ ਪਸ਼ੂਆਂ ਦਾ ਹੈਗਾ। ਤੜਕੇ ਨੂੰ ਚਾਰ ਵਜੇ ਤੁਹਾਨੂੰ ਉਠਾਲ ਲੈਣਾ ਸੀ, ਰਾਤ ਨੂੰ ਜਾਂ ਅੱਠ ਦਸ ਵਜੇ ਅਸੀਂ ਵਿਹਲੇ ਹੋਵਾਂਗੇ, ਤੁਹਾਨੂੰ ਵਿਹਲੇ ਕਰ ਦੇਣਾ। ਇੱਕ ਤੁਸੀਂ ਸਾਡੇ ਨਾਲ ਦਿਹਾੜੀ ਲਵਾਉਣੀ ਆ ਪੂਰੀ, ਤੇ ਉਹ ਤੋਂ ਬਾਅਦ ਕਾਪੀ ਪੈਨ, ਤੁਹਾਨੂੰ ਇੱਕ ਕਾਪੀ ਪੈਨ ਦੇ ਦੇਣਾ। ਜਿੰਨਾ ਵੀ ਫੀਡ ਪਾਉਨੇ ਅਸੀਂ ਪਸ਼ੂ ਨੂੰ, ਕਿੰਨਾ ਦੁੱਧ ਦਿੰਦਾ ਪਸ਼ੂ, ਤੁਸੀਂ ਉਹ ਵੀ ਲਿਖਣਾ। ਕਿੰਨੇ ਪਸ਼ੂ ਬਿਨਾਂ ਦੁੱਧ ਜਿਹੜੇ ਵਿਹਲੇ ਖੜੇ ਵੀ ਦੁੱਧ ਵੀ ਨਹੀਂ ਦੇ ਰਹੇ, ਉਹ ਵੀ ਖਾਣੇ, ਉਹ ਵੀ ਨਾਲ ਨੋਟ ਹੋਣੇ ਆ। ਉਹ ਤੋਂ ਬਾਅਦ ਕਿੰਨੇ ਰੁਪਏ ਕਿਲੋ ਖਾਲ, ਕਿੰਨੇ ਰੁਪਏ ਕਿਲੋ ਫੀਡ ਪੈ ਰਹੀ, ਉਹ ਵੀ ਨੋਟ ਕਰਨਾ। ਉਹ ਤੋਂ ਬਾਅਦ ਜੋ ਡਾਕਟਰੀ ਵਿੱਚ ਖਰਚਾ ਆ ਜਾਂਦਾ, ਉਹ ਵੀ ਨੋਟ ਕਰ ਲਿਓ। ਜੋ ਸਾਰਾ ਕੁਝ ਡੰਗਰ ਨੂੰ ਅਸੀਂ ਪਾਉਨੇ ਆ, ਸਾਡੀ ਮਿਹਨਤ ਸਾਰੇ ਪਰਿਵਾਰ ਦੀ। ਇੱਕ ਪੰਜ ਚਾਰ ਸਾਲ ਦਾ ਬੱਚਾ ਨਹੀਂ ਵਿੱਚ ਹਿੱਸਾ ਲੈਂਦਾ। ਉਹ ਤੋਂ ਬਾਅਦ ਸਾਡਾ ਛੇ ਸੱਤ ਸਾਲ ਦੇ ਬੱਚੇ ਤੋਂ ਲੈ ਕੇ ਸੱਤਰ ਅੱਸੀ ਸਾਲ ਦਾ ਜੋ ਬਜ਼ੁਰਗ ਆ, ਸਾਰਿਆਂ ਦਾ ਹਿੱਸਾ ਮਾੜਾ ਮੋਟਾ ਵਿੱਚ। ਸਾਰਾ ਟੱਬਰ ਸਾਰਾ ਦਿਨ ਮਰ ਕੇ ਦੁੱਧ ਪੈਦਾ ਕਰਦਾ ਏ, ਉਹ ਤੋਂ ਬਾਅਦ ਦੁੱਧ ਤੁਹਾਡੇ ਤੱਕ ਪਹੁੰਚਦਾ ਏ। ਤੁਸੀਂ ਕਹਿੰਦੇ ਮਹਿੰਗਾ ਏ। ਉਹ ਤੁਸੀਂ ਕਾਪੀ 'ਤੇ ਹਿਸਾਬ ਕਿਤਾਬ ਲਾ ਕੇ ਉਹ ਤੋਂ ਬਾਅਦ ਤੁਸੀਂ ਆਪਣਾ ਰੇਟ ਆਪ ਬੰਨ੍ਹ ਦਿਓ, ਸਾਨੂੰ ਦੱਸ ਦਿਓ। ਜੇ ਤੁਸੀਂ ਸੱਤਰ ਵਾਲੇ ਨੂੰ ਮੁੜ ਕੇ ਸੌ ਰੁਪਏ ਨੂੰ ਨਾ ਕਹਿ ਕੇ ਗਏ ਵੀ ਸੌ ਰੁਪਏ ਨੂੰ ਦੁੱਧ ਦੇ ਦਿਓ, ਤਾਂ ਮੇਰਾ ਨਾਂ ਵਟਾ ਦਿਓ। ਤੂੰ ਤੁਹਾਨੂੰ ਲੱਗਦਾ ਸੱਤਰ ਪਚੱਤਰ ਨੂੰ ਮਹਿੰਗਾ ਏ, ਜਿਹੜਾ ਅਸਲੀ ਦੁੱਧ ਆ ਉਹ ਇੰਨੇ ਨੂੰ ਮਿਲਣਾ। ਜਿਹੜੇ ਤੁਹਾਨੂੰ ਦੁੱਧ ਹੀ ਕਹਿੰਦੇ ਆ ਪਚਵੰਜਾ ਨੂੰ, ਸੱਠ ਨੂੰ ਦੇ ਰਹੇ ਆ, ਉਹ ਤੁਸੀਂ ਦੁੱਧ ਨਹੀਂ, ਆਪਣੇ ਜਵਾਕਾਂ ਨੂੰ, ਆਪਣੇ ਪਰਿਵਾਰ ਨੂੰ ਜ਼ਹਿਰ ਪਿਲਾ ਰਹੇ ਆ। ਮੁੜ ਕੇ ਜਦ ਕੈਂਸਰ ਹੋ ਗਿਆ, ਲੀਵਰ ਖੜ ਗਿਆ, ਗੁਰਦੇ ਖੜ ਗਏ, ਮੁੜ ਕੇ ਪੰਦਰਾਂ ਪੰਦਰਾਂ ਲੱਖ ਰੁਪਏ ਲਾ ਕੇ ਲੀਵਰ ਬਦਲਾਉਣਾ ਤੁਸੀਂ, ਫੇਰ ਤੁਹਾਨੂੰ ਲੱਗੂਗਾ ਦੁੱਧ ਸਸਤੇ ਮਹਿੰਗੇ ਦਾ ਪਤਾ। ਜਿਹੜੇ ਲੋਕਾਂ ਦੇ ਘਰਾਂ ਪਸ਼ੂ ਇੱਕ ਨੇ, ਅੱਠ ਅੱਠ ਉਹ ਡਰੰਮ ਲਈ ਫਿਰਦੇ ਆ, ਅੱਠ ਅੱਠ ਡਰੰਮ ਆ ਉਹਨਾਂ ਕੋਲ ਦੁੱਧ ਦੇ ਟੰਗੇ ਵੇ, ਉਹ ਦਿੰਨੇ ਤੁਹਾਨੂੰ ਸੱਠ ਰੁਪਏ ਨੂੰ ਦੁੱਧ। ਤੁਸੀਂ ਖੁਸ਼ ਹੋ ਜਾਂਦੇ ਫ੍ਰੀ ਦੇ ਚੱਕਰ 'ਚ, ਸਸਤੇ ਦੇ ਚੱਕਰ 'ਚ, ਵੀ ਸਾਨੂੰ ਤਾਂ ਦੁੱਧ ਸਸਤਾ ਮਿਲਦਾ ਏ। ਜਿਹੜੇ ਤੁਹਾਡੇ ਡਾਕਟਰਾਂ ਦੀਆਂ ਦਵਾਈਆਂ ਆਉਂਦੀਆਂ, ਉਹਨਾਂ ਦਾ ਵੀ ਹਿਸਾਬ ਲਾ ਲਿਓ ਕਦੇ ਵੀ ਹਾਂ ਵੀ ਸਾਨੂੰ ਸਸਤਾ ਪੈਂਦਾ ਕਿ ਦੁੱਧ। ਪੰਜ ਸੱਤ ਰੁਪਏ ਨਾਲ ਤੁਸੀਂ ਗਰੀਬ ਨਹੀਂ ਹੋਣ ਲੱਗੇ, ਅਸੀਂ ਅਮੀਰ ਨਹੀਂ ਹੋਣ ਲੱਗੇ।
ਜਿਹੜਾ ਤਾਂ ਬੰਦਾ ਆਪਣੇ ਪਰਿਵਾਰ ਨੂੰ ਪਿਆਰ ਕਰਦਾ ਏ, ਜਿਹਨੂੰ ਤਾਂ ਆਪਣੇ ਬੱਚੇ, ਆਪਣੇ ਮਾਂ-ਬਾਪ ਤੰਦਰੁਸਤ ਚਾਹੀਦਾ ਏ, ਉਹ ਤਾਂ ਸਾਨੂੰ ਐਂ ਕਹਿੰਦਾ ਵੀ ਦੁੱਧ ਅੱਸੀ ਦੇ ਦਿਓ, ਨੱਬੇ ਦੇ ਦਿਓ, ਦੁੱਧ ਪਿਓਰ ਆ, ਸਾਨੂੰ ਅੱਸੀ ਤੇ ਨੱਬੇ ਦੇ ਦਿਓ, ਸਾਨੂੰ ਕੋਈ ਮਹਿੰਗਾ ਨਹੀਂ ਹੈਗਾ। ਉਹਨਾਂ ਨੂੰ ਉਹ ਦੁੱਧ ਸਸਤਾ ਲੱਗਦਾ, ਉਹਨਾਂ ਨੂੰ ਆਪਣਾ ਪਰਿਵਾਰ ਆ ਜਿਹੜਾ, ਉਹ ਉਹਨਾਂ ਨੂੰ ਤੰਦਰੁਸਤ ਚਾਹੀਦਾ। ਇਹ ਜਿਹੜੇ ਚੀਪੜ ਲੋਕ ਆ, ਚੀਪੜਪਣਾ ਦੱਸਾਂ ਕਿਹੜੇ ਕਰਦੇ ਆ? ਮੈਂ ਸ਼ਹਿਰ 'ਚ ਦੇਖਿਆ, ਜਿਨ੍ਹਾਂ ਦੇ ਨਾ ਵੀਹ ਲੱਖ ਦੀ ਗੱਡੀ ਖੜੀ ਹੁੰਦੀ ਆ, ਕਰੋੜ ਰੁਪਏ ਦੀ ਉਹਨਾਂ ਦੀ ਕੋਠੀ ਹੁੰਦੀ ਆ, ਪੰਜ ਪੰਜ ਰੁਪਏ ਦੁੱਧ ਪਿੱਛੇ ਉਹ ਲੜਦੇ ਦੇਖੇ ਆ, ਜਿਹੜੇ ਹਜੇ ਵਿਚਾਰੇ ਪੰਦਰਾਂ ਦਸ ਪੰਦਰਾਂ ਹਜ਼ਾਰ ਕਮਾਉਣੇ ਵਾਲੇ ਘਰ ਆ ਨਾ, ਜਿਨ੍ਹਾਂ ਦਾ ਗੁਜ਼ਾਰਾ ਮਸੀਂ ਚੱਲਦਾ, ਸਕੂਲਾਂ ਦੇ ਫੀਸਾਂ ਮਸੀਂ ਦੇ ਹੁੰਦੇ ਆ ਬੱਚਿਆਂ ਦੀਆਂ, ਉਹ ਹਜੇ ਸਾਨੂੰ ਕਹਿ ਰਹੇ ਆ ਵੀ ਸੱਤਰ ਦੀ ਜਗ੍ਹਾ ਅੱਸੀ ਲੈ ਲਓ, ਦੁੱਧ ਪਿਓਰ ਦੇ ਦਿਓ। ਜਿਹਨੇ ਸਾਰਾ ਦਿਨ ਧੁੱਪ 'ਚ ਮਰਨਾ ਏ, ਸਾਰਾ ਪਰਿਵਾਰ ਸਾਰਾ ਦਿਨ ਮਰਦਾ ਏ, ਰੇਟ ਤਾਂ ਉਹਨੇ ਲੈਣਾ ਏ, ਖਰਚਾ ਮਹਿੰਗਾ ਏ। ਜਿਹੜੀ ਤੀਹ ਰੁਪਏ ਕਿਲੋ ਖਲ ਤੀ, ਉਹ ਹੁਣ ਸੰਤਾਲੀ ਰੁਪਏ ਕਿਲੋ ਹੋ ਗਈ। ਕੱਲ ਇੱਕ ਚੈਨਲ ਪਰ ਦੇਖਿਆ ਮੈਂ, ਵੇਰਕਾ ਨੇ ਦੋ ਰੁਪਏ ਦੁੱਧ ਦਾ ਰੇਟ ਵਧਾਤਾ। ਨਿਊਜ਼ ਚੈਨਲ ਵਾਲੇ ਇੰਨੇ ਰਿੰਗ ਰਿੰਗ ਕੇ ਲੱਗੇ ਵੇ, ਦੋ ਰੁਪਏ ਕਿਲੋ ਦੁੱਧ ਮਹਿੰਗਾ ਹੋ ਗਿਆ, ਆਮ ਲੋਗੋਂ ਪਰ ਪੜੀ ਮਹਿੰਗਾਈ ਕੀ ਮਾਰ। ਉਹ ਦੋ ਰੁਪਏ ਨਾਲ ਮਰਨ ਲੱਗੇ ਆ ਲੋਕ। ਉਹ ਤਾਂ ਤੁਸੀਂ ਦੱਸਦੇ ਨਹੀਂ ਹੈਗੇ ਵੀ ਤੀਹ ਰੁਪਏ ਵਾਲੀ ਖਲ ਤੀ ਜਿਹੜੀ ਇਹਨਾਂ ਨੂੰ ਮਿਲਦੀ ਪਸ਼ੂ ਵਾਲਿਆਂ ਨੂੰ, ਉਹ ਸੰਤਾਲੀ ਰੁਪਏ ਹੋ ਗਈ, ਵੀ ਇਹਨਾਂ ਪਰ ਮਹਿੰਗਾਈ ਦੀ ਮਾਰ ਪੈ ਗਈ। ਜਿਹੜੀ ਦਵਾਈ ਸੌ ਰੁਪਏ ਦੀ ਆਉਂਦੀ ਤੀ, ਉਹ ਚਾਰ ਸੌ ਦੀ ਹੋ ਗਈ, ਉਹ ਨਹੀਂ ਦੱਸ ਹੁੰਦਾ। ਜਿਹੜਾ ਡਾਕਟਰ ਦੋ ਸੌ ਰੁਪਏ ਫੀਸ ਲੈਂਦਾ ਤਾਂ ਉਹ ਪੰਜ ਸੌ ਲੈਂਦਾ ਫੀਸ, ਉਹ ਨਹੀਂ ਦੱਸ ਹੁੰਦਾ। ਉਹ ਦੋ ਰੁਪਏ ਮਹਿੰਗਾ ਕਿਆ ਹੋ ਗਿਆ, ਮਹਿੰਗਾਈ ਕੀ ਬੜੀ ਮਾਰ। ਕੋਲਡ ਡਰਿੰਕ ਦੀ ਬੋਤਲ ਸੱਤਰ ਕੁ ਰੁਪਏ ਦੀ ਹੁੰਦੀ ਤੀ ਆ ਦੋ ਕੁ ਸਾਲ ਪਹਿਲਾਂ ਹੀ, ਅੱਜ ਉਹ ਪਿੰਡਾਂ 'ਚ ਪਚਾਨਵੇਂ ਰੁਪਏ ਲੀਟਰ, ਦੋ ਲੀਟਰ ਵਾਲੀ ਪਚਾਨਵੇਂ ਰੁਪਏ ਦੀ ਮਿਲਦੀ ਆ। ਉਹ ਤਾਂ ਕਿਸੇ ਨਿਊਜ਼ ਚੈਨਲ ਤੇ ਦਿਖਾ ਨਹੀਂ ਹੋਇਆ ਹੈਗਾ। ਉਹ ਤਾਂ ਮਹਿੰਗਾਈ ਦੀ ਮਾਰ ਪਈ ਨਹੀਂ ਲੋਕਾਂ ਪਰ। ਦੁੱਧ ਸਿਹਤ ਦਿੰਦਾ ਹੈ, ਉਹ ਸਿਹਤ ਖਰਾਬ ਕਰਦੀ ਹੈ ਨਾਲੇ। ਉਹ ਚੀਜ਼ ਨਹੀਂ ਦਿਖਦੀ ਇਹਨਾਂ ਨੂੰ, ਨਿਊਜ਼ ਚੈਨਲਾਂ ਨੂੰ। ਇੱਕ ਹਿੰਦੀ ਚੈਨਲ ਨੇ ਬਹੁਤ ਜ਼ੋਰ ਲਾਇਆ ਵਾ ਤਾਂ ਦੋ ਰੁਪਏ दूध महंगा हुआ, आम लोगों पर पड़ी महंगाई की मार। ਦੋ ਰੁਪਏ ਨਾਲ ਮਰ ਜੂਗੇ ਲੋਕ? ਇਹ ਸਾਡੇ ਗੰਦ ਪਿਆ ਪਿਆ, ਇੰਨਾ ਬੁਰਾ ਹਾਲ ਆ ਜਿਹੜੇ ਨਕਲੀ ਦੁੱਧ ਵਾਲੇ। ਅੱਜ ਸਰਕਾਰ ਦੁੱਧ ਬੰਦ ਕਰ ਦੇਵੇ ਨਕਲੀ, ਡੇਢ ਸੌ ਰੁਪਏ ਨੂੰ ਲੀਟਰ ਦੁੱਧ ਨਹੀਂ ਮਿਲਣਾ ਹੈਗਾ। ਅੱਜ ਅਸੀਂ ਲੋਕਾਂ ਦੇ ਘਰਾਂ 'ਚ ਜਾਂਦੇ ਹਾਂ ਦੁੱਧ ਦੇਣ, ਮੁੜ ਕੇ ਉਹੀ ਲੋਕ ਜੇ ਸਾਡੇ ਦਰਵਾਜ਼ਿਆਂ ਨਾਲ ਨਾ ਵੱਜੇ ਨਾ ਵੀ ਸਾਨੂੰ ਦੇ ਦਿਓ, ਸਾਨੂੰ ਦੇ ਦਿਓ, ਨਕਲੀ ਦੁੱਧ ਬੰਦ ਹੁੰਦੀ ਸਾਰ ਆਹ ਹਾਲ ਹੋਣਾ। ਸਰਕਾਰ ਵੀ ਤਾਂ ਹੀ ਨਹੀਂ ਬੰਦ ਕਰਦੀ। ਮੁੜ ਕੇ ਤੁਸੀਂ ਉਹੀ ਸਰਕਾਰ ਨੇ ਜੇ ਨਕਲੀ ਦੁੱਧ ਬੰਦ ਕਰਤਾ, ਲੋਕ ਬਚਾਤੇ ਨਕਲੀ ਦੁੱਧ ਤੇ, ਫਿਰ ਉਹੀ ਲੋਕਾਂ ਨੇ ਕਹਿਣਾ ਡੇਢ ਸੌ ਰੁਪਏ, ਸੌ ਰੁਪਏ ਦੁੱਧ ਹੋ ਗਿਆ, ਸਰਕਾਰ ਇਹ ਮਾੜੀ ਐ, ਇਹ ਚ ਮਹਿੰਗਾਈ ਵੱਧ ਗਈ। ਹੁਣ ਸਰਕਾਰ ਵੀ ਕਿਆ ਕਰੇ, ਉਹ ਵੀ ਤਾਂ ਹੀ ਨਹੀਂ ਬੰਦ ਕਰਦੀ।
ਖਾਈ ਜਾਓ ਨਕਲੀ ਪਨੀਰ ਢਾਈ ਸੌ ਵਾਲਾ ਦੋ ਸੌ ਤੀਹ ਨੂੰ, ਪੰਜ ਸੌ ਰੁਪਏ ਦੇ ਘੱਟ ਨਹੀਂ ਹੈਗਾ ਅਸਲੀ ਪਨੀਰ, ਸਾਢੇ ਤਿੰਨ ਸੌ ਚਾਰ ਸੌ ਦੇ ਉੱਪਰ ਮਿਲਣਾ ਜਾ ਕੇ। ਇੱਕ ਫੋਨ ਆ ਤਿੰਨ ਕੈਮਰੇ ਵਾਲਾ, ਉਹ ਡੇਢ ਲੱਖ ਦਾ ਏ। ਇੱਕ ਫੋਨ ਤਿੰਨ ਕੈਮਰੇ ਵਾਲਾ ਬਾਰਾਂ ਹਜ਼ਾਰ ਦਾ ਏ। ਫਰਕ ਨਹੀਂ ਹੈਗਾ ਕੋਈ? ਫਰਕ ਕਿੰਨੇ ਕਿੰਨੇ ਦਾ ਏ? ਇੱਕ ਲੱਖ ਚਾਲੀ ਹਜ਼ਾਰ ਦਾ ਫਰਕ ਪੈ ਗਿਆ। ਉਹ ਕਾਹਦਾ ਏ? ਉਹ ਬ੍ਰਾਂਡ ਦਾ ਏ। ਜਿਹੜੀ ਵਧੀਆ ਚੀਜ਼ ਆ, ਉਹ ਮਹਿੰਗੀ ਮਿਲਣੀ ਆ। ਕੱਪੜਾ ਏ ਜਿਹੜਾ, ਉਹ ਮਾੜਾ ਪਾ ਲਓ, ਬਚ ਜੂਗੇ। ਖਾਣੇ ਵਾਲੀ ਚੀਜ਼ ਵਧੀਆ ਖਾ ਲਓ। ਸਾਡੇ ਲੋਕ ਆ ਜਿਹੜੇ ਨਾ ਦੁੱਧ ਲੈਂਦੇ ਆ, ਫੋਨ ਤਾਂ ਡੇਢ ਲੱਖ ਦਾ ਚਾਹੀਦਾ, ਬੂਟ ਚਾਹੀਦੇ ਅੱਠ ਹਜ਼ਾਰ ਵਾਲੇ ਉਹਨਾਂ ਨੂੰ, ਕੱਪੜੇ ਚਾਹੀਦੇ ਵਧੀਆ, ਖਾਣੇ ਵਾਲੀ ਚੀਜ਼ ਚਾਹੀਦੀ ਸਸਤੀ ਤੇ ਘਟੀਆ। ਵੀ ਉਹ ਚਾਹੇ ਸਾਲਾ ਲੀਵਰ ਗੁਰਦੇ ਉੜ ਜਵੇਂ, ਡਾਇਲਿਸਿਸ ਹੋਣ ਲੱਗ ਜਾਵੇ, ਪੰਜ ਰੁਪਏ ਘੱਟ ਵਾਲਾ ਦੁੱਧ ਚਾਹੀਦਾ ਉਹਨਾਂ ਨੂੰ। ਜੇ ਗੱਲ ਸਹੀ ਆ ਤਾਂ ਬਾਈ ਬਣ ਕੇ ਸ਼ੇਅਰ ਕਰਿਓ ਵੀਡੀਓ ਨੂੰ, ਚੈਨਲ ਨੂੰ ਸਾਡੇ ਨੂੰ ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ।